ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੇਵੇਂ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਸੋ ਉਸ ਦਿਹਾੜੇ ਨੂੰ ਯਾਦ ਕਰਦਿਆਂ ਹੋਇਆਂ, ਉਸ ਨੂੰ ਮਨਾਉਂਦਿਆਂ ਹੋਇਆਂ ਇਲਾਕੇ ਦੇ ਸਮੂਹ ਸਿੰਘਾਂ ਨੇ ਅਤੇ ਇਲਾਕਾ ਨਿਵਾਸੀ ਸਾਧ ਸੰਗਤ ਨਗਰ ਤਾਹਰਪੁਰ ਅਤੇ ਹੋਰ ਸਾਰੀਆਂ ਸੰਗਤਾਂ ਨੇ ਰਲ ਕੇ ਇਹ ਸੁੰਦਰ ਉਪਰਾਲਾ ਕੀਤਾ ਹੈ। ਸੋ ਦਾਸ ਤੋਂ ਪਹਿਲਾਂ ਭਾਈ ਮਨਿੰਦਰ ਸਿੰਘ ਹੋਣਾ ਨੇ ਹਾਜ਼ਰੀ ਕੀਰਤਨ ਦੇ ਨਾਲ ਭਰੀ ਹੈ। ਉਸ ਤੋਂ ਉਪਰੰਤ ਗਿਆਨੀ ਦਲਜੀਤ ਸਿੰਘ ਜੀ ਹੋਣਾ ਨੇ ਆਪ ਜੀ ਨੂੰ ਗੁਰਮਤਿ ਵਿਚਾਰਾਂ ਦੇ ਨਾਲ ਇਹ ਦੱਸਿਆ ਹੈ, ਇਹ ਦਰਸਾਇਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਜੀ ਸਾਜਨਾ ਕਿੰਨਾ ਕਾਰਨਾਂ ਕਰਕੇ ਹੋਈ ਅਤੇ ਇਤਿਹਾਸ ਦੇ ਵਿੱਚ ਕੀ ਕੀ ਘਟਨਾਵਾਂ ਵਾਪਰੀਆਂ। ਮੈਂ ਬਹੁਤੀ ਲੰਬੀ ਗੱਲ ਨਹੀਂ ਕਰਨੀ। ਸਤਿਗੁਰੂ ਸਾਹਿਬ ਜੀ ਨੇ ਜਦੋਂ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਤੇ ਦੁਨੀਆ ਦੇ ਉੱਤੇ ਹੋਰ ਵੀ ਬਹੁਤ ਤਖਤ ਸਨ ਜੋ ਦੁਨਿਆਵੀ ਰਾਜ ਨੂੰ ਚਲਾਉਂਦੇ ਸਨ ਅਤੇ ਸ਼ਹਿਨਸ਼ਾਹੀ ਦਾਅਵਾ ਰੱਖਦੇ ਸਨ ਕਿ ਅਸੀਂ ਇਸ ਦੁਨੀਆ ਨੂੰ ਚਲਾਉਂਦੇ ਹਾਂ, ਇਸ ਦਾ ਯੋਗ ਪ੍ਰਬੰਧ ਕਰਦੇ ਹਾਂ। ਪਰ ਸਤਿਗੁਰੂ ਸਾਹਿਬ ਜੀ ਨੇ ਜੋ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ, ਇਹ ਇੱਕ ਦੁਨਿਆਵੀ ਤਖਤਾਂ ਦੇ ਬਰਾਬਰ ਦਾ ਤਖਤ ਨਹੀਂ ਹੈ। ਇਸ ਦੇ ਵਿੱਚ ਜਿਹੜਾ ਸਭ ਤੋਂ ਬੁਨਿਆਦੀ ਤੇ ਵੱਡਾ ਫਰਕ ਹੈ, ਇਹ ਹੈ ਕਿ ਦੁਨਿਆਵੀ ਤਖਤ ਰਾਜ ਕਰਦੇ ਨੇ, ਪਰ ਅਕਾਲ ਤਖਤ ਸਾਹਿਬ ਦਾ ਜਿਹੜਾ ਤਖਤ ਹੈ ਇਹ ਦੁਨਿਆਵੀ ਰਾਜਾਂ ਦੀ ਬਖਸ਼ਿਸ਼ ਕਰਦਾ ਹੈ।
ਉਸ ਤੋਂ ਉਪਰੰਤ ਕੋਈ ਵੀ ਮਜਲੂਮ ਗਰੀਬ ਇੱਥੇ ਆਵੇ, ਉਸ ਨੂੰ ਇੱਥੇ ਨਿਆਂ ਮਿਲਦਾ ਹੈ, ਉਸ ਦਾ ਹੱਕ ਮਿਲਦਾ ਹੈ। ਜਦੋਂ ਕਿਤੇ ਵੀ ਉਸ ਨੂੰ ਨਿਆਂ ਨਹੀਂ ਮਿਲਦਾ, ਫਿਰ ਇੱਥੇ ਇਸ ਨੂੰ ਨਿਆਂ ਮਿਲਦਾ ਹੈ। ਤੀਸਰਾ ਨੁਕਤਾ ਇਹ ਹੈ ਕਿ ਇਹ ਸਿੱਖਾਂ ਦਾ ਜਿਹੜਾ ਮੀਰੀ ਤੋਂ ਅਲੱਗਾ, ਮੀਰੀ ਦਾ ਜਿਹੜਾ ਸੰਕਲਪ ਹੈ ਪੀਰੀ ਤੋਂ ਵੱਖਰਾ ਰਾਜਨੀਤਿਕ ਫਲਸਫੇ ਨੂੰ ਦਰਸਾਉਂਦਾ ਹੈ ਕਿ ਇੱਥੋਂ ਸਿੱਖਾਂ ਨੇ ਦੁਨੀਆ ਦੇ ਵਿੱਚ ਹੋਰ ਚੱਲ ਰਹੇ ਵਰਤਾਰਿਆਂ ਨੂੰ ਦੇਖਣਾ ਹੈ, ਉਸ ਦੇ ਲਈ ਵਿਚਾਰ ਕਰਨਾ ਹੈ, ਯੋਜਨਾ ਬਣਾਉਣੀ ਹੈ ਅਤੇ ਲਾਗੂ ਕਰਨ ਦੇ ਲਈ ਇੱਥੇ ਇਕੱਤਰ ਹੋ ਕਰਕੇ ਵਿਚਾਰਾਂ ਕਰਨੀਆਂ ਨੇ। 18ਵੀਂ ਸਦੀ ਤੱਕ ਇਹ ਕਾਰਜ ਜੋ ਨੇ ਉਹ ਆਪਾਂ ਇਤਿਹਾਸ 'ਚ ਦੇਖਦੇ ਹਾਂ ਕਿ ਅਕਾਲ ਤਖਤ ਸਾਹਿਬ ਤੇ ਇਸੇ ਤਰੀਕੇ ਨਾਲ ਹੁੰਦੇ ਰਹੇ। ਪਰ 1849 ਤੋਂ ਬਾਅਦ ਦਾ ਜਿਹੜਾ ਸਮਾਂ ਆਇਆ ਉਹ ਇੱਕ ਮੇਜਰ ਚੇਂਜ ਸੀਗਾ, ਵੱਡਾ ਬਦਲਾਅ ਸੀਗਾ, ਕਿਉਂਕਿ ਉਸ ਤੋਂ ਬਾਅਦ ਅੰਗਰੇਜ਼, ਫਰੰਗੀ, ਬਿੱਲੇ ਇਸ ਧਰਤੀ ਤੇ ਆਉਂਦੇ ਨੇ ਤੇ ਜਿੱਥੇ ਉਹ ਬਾਕੀ ਸਾਰਾ ਕੁਝ ਪ੍ਰਬੰਧ ਬਦਲਦੇ ਨੇ, ਉੱਥੇ ਉਹ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਵੀ ਜਿਹੜਾ ਹੈ ਉਹ ਹੌਲੀ-ਹੌਲੀ ਕੁਝ ਸਮਾਂ ਪਾ ਕਰਕੇ ਬਦਲ ਦਿੰਦੇ। ਜਦੋਂ ਸਤਿਗੁਰੂ ਨੇ ਸਥਾਪਨਾ ਕੀਤੀ ਤੇ ਅਕਾਲ ਬੁੰਗਾ ਇਸ ਨੂੰ ਕਿਹਾ ਜਾਂਦਾ ਸੀਗਾ। ਇੱਥੇ ਇੱਕ ਜਥਾ ਹੁੰਦਾ ਸੀਗਾ ਜਿਹੜਾ ਇਸ ਦਾ ਪ੍ਰਬੰਧ ਚਲਾਉਂਦਾ ਸੀਗਾ। ਉਹ ਜਥੇ ਦੇ ਜਿੰਨੇ ਵੀ ਸਿੰਘ ਹੁੰਦੇ ਸਨ, ਉਹ ਸਾਰੇ ਉਹ ਸਿੰਘ ਹੁੰਦੇ ਸਨ ਜਿਹੜੇ ਆਪਣਾ ਦੁਨਿਆਵੀ ਦਾਅਵਾ ਛੱਡ ਕਰਕੇ ਉਸ ਅਕਾਲ ਪੁਰਖ ਨੂੰ ਸਮਰਪਿਤ ਹੁੰਦੇ ਸਨ ਕਿ ਧਰਮ ਦੇ ਰਾਹ ਦੇ ਉੱਤੇ ਚੱਲਦਿਆਂ ਭਾਵੇਂ ਸਾਡਾ ਸਿਰ ਵੀ ਲਹਿ ਜਾਵੇ ਤੇ ਅਸੀਂ ਕਿਸੇ ਗੱਲ ਦੀ ਪਰਵਾਹ ਨਹੀਂ ਕਰਦੇ। ਫਿਰ ਉਹ ਉਹ ਸਿੰਘ ਹੁੰਦੇ ਸਨ ਜਿਹੜੇ ਦੁਨਿਆਵੀ ਰਾਜ ਦੇ ਲਈ ਸਟਰਗਲ ਨਹੀਂ ਕਰਦੇ ਸਨ। ਜਿਹੜੇ ਦੁਨਿਆਵੀ ਰਾਜ ਲਈ ਸਟਰਗਲ ਕਰਦੇ ਸਨ, ਉਹ ਉਹਨਾਂ ਦੀ ਮਦਦ ਕਰਦੇ ਸਨ, ਉਹਨਾਂ ਨੂੰ ਰਾਜ ਤੇ ਬਿਠਾਉਂਦੇ ਸਨ, ਉਹਨਾਂ ਨੂੰ ਬਾਦਸ਼ਾਹੀ ਬਖਸ਼ਦੇ ਸਨ, ਪਰ ਆਪ ਰਾਜ ਤੇ ਨਹੀਂ ਬਹਿੰਦੇ ਸਨ, ਆਪ ਤਖਤ ਤੇ ਨਹੀਂ ਬਹਿੰਦੇ ਸਨ, ਸਗੋਂ ਇੱਕ ਨਿਗਰਾਨ ਧਿਰ ਦੀ ਭੂਮਿਕਾ ਨਿਭਾਉਂਦੇ ਨੇ। ਗਿਆਨੀ ਜੀ, ਸਿੱਖ ਰਾਜ ਦੀ ਗੱਲ ਕਰਕੇ ਗਏ ਨੇ। ਆਪਾਂ ਉਸ ਇਤਿਹਾਸ ਤੋਂ ਵੀ ਦੇਖ ਸਕਦੇ ਹਾਂ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਤੇ ਉਦੋਂ ਅਕਾਲੀਆਂ ਦੀ, ਚਾਹੇ ਅਕਾਲ ਤਖਤ ਸੇ ਰਹਿਣ ਵਾਲੇ ਉਸ ਜਥੇ ਦੀ ਭੂਮਿਕਾ ਕੀ ਸੀ। ਜਿਹੜੇ ਡਿਸੀਜਨ, ਜਿਹੜੇ ਫੈਸਲੇ ਰਾਜਾ ਰਣਜੀਤ ਸਿੰਘ ਲੈ ਲੈਂਦਾ ਸੀ, ਉਹਨਾਂ ਨੂੰ ਵੀ ਪਲਟਣ ਦੀ ਜਿਹੜੀ ਹੈਸੀਅਤ ਸੀਗੀ, ਜਿਹੜੀ ਸ਼ਮਤਾ ਸੀਗੀ, ਉਹ ਅਕਾਲ ਤਖਤ ਸਾਹਿਬ ਤੇ ਬਿਰਾਜਮਾਨ ਉਹ ਜਥੇ ਦੇ ਸਿੰਘ ਸਾਹਿਬ ਅਤੇ ਜਥਾ ਰੱਖਦਾ ਸੀਗਾ ਕਿ ਜੇਕਰ ਉਸਨੇ ਕੋਈ ਫੈਸਲਾ ਲੈ ਲਿਆ ਤੇ ਅਕਾਲ ਤਖਤ ਸਾਹਿਬ ਤੇ ਮੌਜੂਦ ਜਥਾ ਉਹ ਫੈਸਲੇ ਨੂੰ ਪਲਟਣ ਦੀ ਹਿੰਮਤ ਰੱਖਦਾ ਸੀ। ਉਹ ਰਾਜੇ ਨੂੰ ਤਨਖਾਹ ਲਾਉਣ ਦੀ ਹਿੰਮਤ ਰੱਖਦੇ ਸਨ, ਹੈਸੀਅਤ ਦੇ ਵਿੱਚ ਸਨ। ਉਸ ਤੋਂ ਇਲਾਵਾ ਜਦੋਂ ਫਿਰ ਉਹ ਪ੍ਰਬੰਧ ਸਾਰਾ ਡਿੱਗਿਆ, ਅੰਗਰੇਜ਼ ਇੱਥੇ ਆ ਗਏ, ਫਿਰ ਉਹਨਾਂ ਨੇ ਹੌਲੀ-ਹੌਲੀ ਉਹ ਜਿਹੜਾ ਪ੍ਰਬੰਧ ਸੀਗਾ ਉਹਨੂੰ ਆਪਣੇ ਅਨੁਸਾਰ ਹੀ ਕਰਨ ਦਾ ਯਤਨ ਕੀਤਾ। ਉਹ ਬਹੁਤ ਲੰਬੇਰਾ ਇਤਿਹਾਸ ਹੈ, ਤਕਰੀਬਨ ਜਿੰਨੇ ਵੀ ਸੰਗਤ ਇੱਥੇ ਬੈਠੀ ਹੈ ਉਹ ਤਕਰੀਬਨ ਜਾਣਦੀ ਹੈ। ਉਸ ਤੋਂ ਉਪਰੰਤ ਅੱਜ ਦੇ ਹਾਲਾਤਾਂ ਦੇ ਜੇ ਮੈਂ ਗੱਲ ਕਰਾਂ ਤੇ ਅੱਜ ਦੇ ਹਾਲਾਤਾਂ ਦੇ ਵਿੱਚ ਉਹ ਅਕਾਲ ਤਖਤ ਸਾਹਿਬ ਉਹੀ ਹੈ, ਸਿਧਾਂਤ ਉਹੀ ਹੈ, ਕਲਾ ਉਹੀ ਹੈ, ਕਰਾਮਾਤ ਉਹੀ ਹੈ, ਗੁਰੂ ਦੀ ਕਿਰਪਾ ਉਵੇਂ ਹੀ ਵਰਤ ਰਹੀ ਹੈ। ਸਿਰਫ ਜੋ ਫਰਕ ਹੈ ਕਿ ਪਹਿਲਾਂ ਇਸ ਦਾ ਪ੍ਰਬੰਧ ਅਕਾਲੀ ਚਲਾਉਂਦੇ ਸਨ, ਅਕਾਲੀ ਸਿੱਖ। ਜਿਵੇਂ ਮੈਂ ਬੇਨਤੀ ਕੀਤੀ ਵੀ ਉਹ ਸਿੱਖ ਜਿਹੜੇ ਸੰਸਾਰਿਕ ਕੋਈ ਵੀ ਦਾਅਵਾ ਨਹੀਂ ਰੱਖਦੇ ਸੀਗੇ, ਸਿਰਫ ਤੇ ਸਿਰਫ ਉਸ ਅਕਾਲ ਪੁਰਖ ਮਹਾਰਾਜ ਨੂੰ, ਵਾਹਿਗੁਰੂ ਨੂੰ ਸਮਰਪਿਤ ਸਨ ਅਤੇ ਧਰਮ ਦੇ ਰਾਹ ਤੇ ਚੱਲਦਿਆਂ ਆਪਣੇ ਸਿਰ ਦੀ ਵੀ ਬਾਜੀ ਲਾਉਣ ਤੋਂ ਪਿੱਛੇ ਨਹੀਂ ਹਟਦੇ ਸਨ।
ਜੈਕਾਰੇ ਗਜਾਵੇ ਫਤਿਹ ਪਾਵੇ, ਅਕਾਲੀ ਫੂਲਾ ਸਿੰਘ ਜਥੇਦਾਰ ਜੀ ਦੇ ਮਨ ਭਾਵੇ। ਸਤਿ ਸ੍ਰੀ ਅਕਾਲ।
ਜਿਵੇਂ ਅਕਾਲੀ ਫੂਲਾ ਸਿੰਘ ਜੀ ਦਾ ਵੀ ਜੇ ਆਪਾਂ ਇਤਿਹਾਸ ਦੇਖੀਏ ਤੇ ਜਦੋਂ ਉਹਨਾਂ ਨੇ ਜਥੇ ਦੇ ਵਿੱਚ ਭਰਤੀ ਹੋਣ ਵਾਸਤੇ ਗਏ, ਉਹ ਆਏ ਤੇ ਉਹਨਾਂ ਨੇ ਜਿਹੜੀ ਆਪਣੀ ਜ਼ਮੀਨ ਸੀਗੀ ਉਹ ਪਿੰਡ ਦੇ ਲੋਕਾਂ ਨੂੰ ਦੇ ਦਿੱਤੀ ਸੀ ਦਾਨ ਦੇ ਵਿੱਚ। ਇਸੇ ਤਰੀਕੇ ਦੇ ਨਾਲ ਗਿਆਨੀ ਜੀ ਬੈਠੇ ਨੇ, ਬਹੁਤ ਜਾਣਦੇ ਨੇ ਕਿਉਂਕਿ ਤਰਨਾ ਦਲ ਦੇ ਨਾਲ ਸੰਬੰਧਿਤ ਨੇ ਸਿੰਘ।
ਕਿ ਪੁਰਾਣੇ ਨਿਹੰਗ ਸਿੰਘ ਆਪਣੀ ਜਿਹੜੀ ਜ਼ਮੀਨ ਹੁੰਦੀ ਸੀ ਜਾਂ ਤਾਂ ਉਹ ਜਥੇ ਨੂੰ ਦੇ ਦਿੰਦੇ ਸਨ ਜਾਂ ਫਿਰ ਗੁਰੂ ਘਰ ਦੇ ਨੂੰ ਦੇ ਦਿੰਦੇ ਸਨ। ਉਹਦੇ ਤੋਂ ਵੀ ਪਹਿਲਾਂ ਜਦੋਂ ਇਹ ਵੀ ਰਿਵਾਜ ਨਹੀਂ ਸੀਗਾ ਤੇ ਉਹ ਆਪਣੀ ਜਿਹੜੀ ਜ਼ਮੀਨ ਸੀਗੀ, ਜੋ ਉਹਨਾਂ ਦੇ ਹਿੱਸੇ ਦੀ ਕੋਈ ਵੀ ਚੀਜ਼ ਵਸਤੂ ਆਦਿਕ ਹੁੰਦੀ ਸੀਗੀ, ਉਹ ਆਪਣੇ ਪਿੰਡ ਸਾਂਝੇ ਕੰਮਾਂ ਲਈ ਦਾਨ ਦੇ ਦਿਆ ਕਰਦੇ ਸਨ। ਆਪਣਾ ਭਾਵ ਕਿ ਕੋਈ ਵੀ ਸੰਸਾਰਿਕ ਦਾਅਵਾ ਨਹੀਂ ਸੀ ਰੱਖਦੇ। ਇੱਕ ਉਹਨਾਂ ਦਾ ਹੋਰ ਵੱਡਾ ਜਿਹੜਾ ਸੰਕਲਪ ਹੁੰਦਾ ਸੀਗਾ ਕਿ ਆਪਣੀ ਚੀਜ਼ ਨੂੰ ਆਪਣੀ ਨਹੀਂ ਸਮਝਣਾ, ਕਿਸੇ ਦੀ ਨੂੰ ਕਿਸੇ ਦੀ ਨਹੀਂ ਸਮਝਣਾ, ਸਾਰੀਆਂ ਚੀਜ਼ਾਂ ਨੂੰ ਅਕਾਲ ਪੁਰਖ ਦੀਆਂ ਮੰਨਣਾ। ਜਿੱਥੇ ਬੈਠ ਗਏ ਉਹ ਜਗ੍ਹਾ ਸਾਡੀ ਹੈ, ਮਾਲਕ ਅਕਾਲ ਪੁਰਖ ਵਾਹਿਗੁਰੂ ਹੈ। ਅਤੇ ਇਸ ਪ੍ਰਕਾਰ ਦੇ ਨਾਲ ਉਹ ਜਿਹੜਾ ਅਕਾਲੀ ਜਥਾ ਸੀਗਾ ਉਹ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਚਲਾਉਂਦਾ ਸੀਗਾ। ਉਹ ਸਿੱਖਾਂ ਦੇ ਵਿੱਚ ਜਿਹੜੇ ਵੱਡੇ ਡਿਸੀਜਨ ਸੀਗੇ, ਵੱਡੇ ਫੈਸਲੇ ਸੀ, ਉਹ ਲੈਂਦਾ ਸੀਗਾ। ਜਿਵੇਂ ਕਿਸੇ ਪ੍ਰਕਾਰ ਦੀ ਕੋਈ ਰਣਨੀਤੀ ਬਣਾਉਣੀ ਹੈ ਜਾਂ ਮੌਜੂਦਾ ਹਾਲਾਤਾਂ ਤੇ ਡਿਸਕਸ਼ਨ ਕਰਕੇ ਉਸ ਦਾ ਕੋਈ ਸਿੱਟਾ ਕੱਢਣਾ ਹੈ, ਕਿਸੇ ਨੂੰ ਤਨਖਾਹ ਲਾਉਣੀ ਹੈ, ਕੋਈ ਪੰਥ ਦਾ ਕੋਈ ਆਪਸੀ ਛੋਟਾ ਮੋਟਾ ਕੋਈ ਵਿਵਾਦ, ਕੋਈ ਝਗੜਾ ਹੈ, ਉਸ ਨੂੰ ਸੁਲਝਾਉਣਾ ਹੈ, ਉਹ ਕਾਰਜ ਜਿਹੜਾ ਹੈ ਉਹ ਅਕਾਲੀ ਸਿੱਖ ਕਰਦੇ ਸਨ। ਉਹ ਸ਼ਸਤਰਧਾਰੀ ਹੁੰਦੇ ਸਨ, ਉਹ ਬਾਣਾ ਅਤੇ ਬਾਣੀ ਦੇ ਪੂਰਨ ਧਾਰਨੀ ਹੁੰਦੇ ਸਨ। ਅਤੇ ਉਸ ਤੋਂ ਇਲਾਵਾ ਹੋਰ ਕੋਈ ਵੀ ਜਿਹੜਾ ਹੋਰ ਮਿਲਵਰਤਨੀਏ ਚਕਰੈਲ ਉਹਨਾਂ ਦੇ ਕਿਸੇ ਵੀ ਫੈਸਲੇ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰਦੇ ਸਨ, ਕਰ ਸਕਦੇ ਸਨ, ਨਹੀਂ ਕਰ ਸਕਦੇ ਸਨ। ਮਿਲਵਰਤਨੀਏ ਸਿੱਖ ਉਹਨਾਂ ਨੂੰ ਕਹਿੰਦੇ ਨੇ ਜਿਹੜੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣ, ਪਰ ਦੂਸਰੇ ਤਖਤਾਂ ਦੇ ਨਾਲ, ਜਿਵੇਂ ਕਿ ਕੋਈ ਦੁਨਿਆਵੀ ਤਖਤ ਹੈ, ਉਹਨਾਂ ਦੇ ਨਾਲ ਵੀ ਮੇਲ ਜੋਲ ਰੱਖਦੇ। ਜਿਵੇਂ ਆਮ ਉਦਾਹਰਨ ਦਿੱਤੀ ਜਾਂਦੀ ਹੈ ਵੀ ਫੁਲਕਿਆਂ ਦੀ ਮਿਸਲ ਜਿਹੜੀ ਹੈ ਪਟਿਆਲੇ ਵਾਲੇ, ਉਹ ਜਦੋਂ ਤੇ ਸਿੰਘਾਂ ਦੀ ਚੜ੍ਹਾਈ ਹੁੰਦੀ ਸਨ ਤੇ ਉਹ ਫਿਰ ਸਿੰਘਾਂ ਦੇ ਨਾਲ ਮਿਲਵਰਤਨ ਰੱਖਦੇ ਸਨ। ਜਦੋਂ ਅਬਦਾਲੀ ਚੜ੍ਹ ਕੇ ਆ ਜਾਂਦਾ ਸੀ ਤੇ ਉਹ ਅਬਦਾਲੀ ਦੇ ਨਾਲ ਵੀ ਮਿਲਵਰਤਨ ਬਣਾ ਲੈਂਦੇ ਸਨ। ਪਰ ਵੱਡਾ ਫਰਕ ਸੀਗਾ ਕਿ ਉਹ ਅਕਾਲ ਤਖਤ ਸਾਹਿਬ ਤੋਂ ਲਏ ਜਾਣ ਵਾਲੇ ਫੈਸਲਿਆਂ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਦੇ ਸਨ। ਅੱਜ ਵਾਂਗੂ ਇਵੇਂ ਨਹੀਂ ਕਹਿੰਦੇ ਸਨ ਕਿ ਅਸੀਂ ਦਿੱਲੀ ਤਖਤ ਦੇ ਨਾਲ ਵੀ ਵਫਾਦਾਰੀ ਰੱਖਣੀ ਹੈ ਤੇ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਨੂੰ ਵੀ ਪ੍ਰਭਾਵਿਤ ਕਰਨਾ ਹੈ।
ਦੂਸਰਾ ਚਕਰੈਲ ਸਿੱਖ ਹੁੰਦੇ ਨੇ ਜਿਹੜੇ ਕਿਸੇ ਹੋਰ ਦੇ ਮਤਹਿਤ ਨੌਕਰੀ ਕਰਦੇ ਨੇ। ਜਿਵੇਂ ਦਿੱਲੀ ਤਖਤ ਦੇ ਅਧੀਨ ਸਾਡੇ ਕਈ ਬੰਦੇ ਨੌਕਰੀਆਂ ਕਰਦੇ ਨੇ, ਬਾਹਰ ਵਿਦੇਸ਼ਾਂ 'ਚ ਜਾ ਕੇ ਨੌਕਰੀਆਂ ਕਰਦੇ ਨੇ। ਭਾਵ ਕਿ ਰਿਜ਼ਕ ਦੀ ਖਾਤਰ ਕਿਸੇ ਦੀ ਚਾਕਰੀ ਕਰ ਲੈਣੀ, ਪਰ ਸਮਰਪਿਤ ਅਕਾਲ ਤਖਤ ਸਾਹਿਬ ਨੂੰ ਰਹਿਣਾ। ਤੇ ਮੇਨ ਫਿਰ ਉਹੀ ਕਿ ਅਕਾਲ ਤਖਤ ਸਾਹਿਬ ਦੇ ਜਿਹੜਾ ਇੰਟਰਨਲ ਡਿਸੀਜਨ ਸਿਸਟਮ ਹੈ ਉਹਦੇ ਵਿੱਚ ਕੋਈ ਇੰਟਰਫੇਰੈਂਸ ਨਹੀਂ ਕਰਨੀ। ਹੁਣ ਤੁਸੀਂ ਦੇਖੋ ਹਾਂ ਕਿ ਆਪਾਂ ਗੈਰ ਜਿਹੜੇ ਸਰਕਾਰੀ ਬੰਦੇ ਹਾਂ, ਜਿਹੜੇ ਆਪਾਂ ਗੈਰ ਸਰਕਾਰੀ ਬੰਦੇ ਹਾਂ, ਭਾਵ ਕਿ ਆਪਾਂ ਕਿਸੇ ਤਰ੍ਹਾਂ ਦੇ ਅਫੀਸ਼ੀਅਲ ਕਿਸੇ ਵੀ ਗੌਰਮੈਂਟ ਦੇ ਨਾਲ ਸੰਬੰਧਿਤ ਨਹੀਂ, ਅਫੀਲੀਏਟਡ ਨਹੀਂ ਹਾਂ, ਕੀ ਅਸੀਂ ਕਿਸੇ ਦਿੱਲੀ ਦਰਬਾਰ ਦੇ ਫੈਸਲੇ ਦੇ ਵਿੱਚ ਦਖਲਅੰਦਾਜ਼ੀ ਕਰ ਸਕਦੇ ਹਾਂ? ਬਿਲਕੁਲ ਨਹੀਂ ਕਰ ਸਕਦੇ। ਪਰ ਜਿਹੜੇ ਦਿੱਲੀ ਤਖਤ ਦੇ ਮਤਹਿਤ ਬੰਦੇ ਨੇ ਉਹ ਅੱਜ ਅਕਾਲ ਤਖਤ ਸਾਹਿਬ ਦੇ ਡਿਸੀਜਨ ਦੇ ਵਿੱਚ ਡਿਸੀਜਨ ਲੈਣ ਵਾਲੇ ਬੰਦਿਆਂ ਦੇ ਉੱਤੇ ਪੂਰੀ ਤਰ੍ਹਾਂ ਨਾਲ ਦਖਲਅੰਦਾਜ਼ੀ ਕਰਦੇ ਨੇ। ਇੱਥੋਂ ਤੱਕ ਦਖਲਅੰਦਾਜ਼ੀ ਨਹੀਂ, ਸਗੋਂ ਪੂਰਾ ਕੁੰਡਾ ਹੀ ਉਹਨਾਂ ਦਾ ਹੈ। ਸੋ ਇਹ ਇੱਕ ਵੱਡਾ ਫਰਕ ਸੀਗਾ ਕਿ ਅਕਾਲੀ ਸਿੱਖ ਹੀ ਜੋ ਤਿਆਗੀ ਬੈਰਾਗੀ ਪਰਮੇਸ਼ਰ ਨੂੰ ਮੰਨਣ ਵਾਲੇ, ਅਕਾਲ ਪੁਰਖ ਨੂੰ ਸਮਰਪਿਤ, ਤੇ ਜਿਨ੍ਹਾਂ ਨੂੰ ਦੁਨੀਆ ਦੀ ਕੋਈ ਪਰਵਾਹ ਨਹੀਂ ਸੀ, ਉਹ ਸਿਰਫ ਅਕਾਲ ਪੁਰਖ ਵਾਹਿਗੁਰੂ ਨੂੰ ਅਤੇ ਆਪਣੇ ਗੁਰੂ ਨੂੰ ਜਵਾਬਦੇਹ ਸਨ। ਉਹ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਚਲਾਉਂਦੇ ਸਨ ਅਤੇ ਸਮਾਂ ਪੈਣ ਦੇ ਉੱਤੇ ਰਣ ਦੇ ਵਿੱਚ ਜੂਝ ਕਰਕੇ ਆਪਣੇ ਸੀਸ ਦਾ ਬਲੀਦਾਨ ਵੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਦੇ ਦਿੰਦੇ ਸਨ। ਕਿਉਂਕਿ ਗਿਆਨੀ ਜੀ ਹੁਣਾਂ ਨੇ ਅਕਾਲ ਤਖਤ ਸਾਹਿਬ ਬਾਰੇ ਦੱਸ ਦਿੱਤਾ। ਮੇਰਾ ਸਿਰਫ ਕੰਸਰਨ, ਚਾਹੇ ਮੇਰੀ ਗੱਲਬਾਤ ਦਾ ਦਾਇਰਾ ਸਿਰਫ ਇੰਨਾ ਕੁ ਹੈ ਕਿ ਮੈਂ ਉਸ ਦਾ ਜੋ ਇੰਟਰਨਲ ਸਿਸਟਮ, ਚਾਹੇ ਉਸ ਦਾ ਜੋ ਕਾਰਜ ਵਿਧੀ ਹੈ, ਉਸ ਦੇ ਬਾਰੇ ਕੁਝ ਕੁ ਗੱਲਾਂ ਆਪ ਦੇ ਨਾਲ ਸਾਂਝੀਆਂ ਕਰਾਂ। ਸੋ ਅੱਜ ਇਹ ਜਿਹੜੀ ਮਰਿਆਦਾ ਹੈ ਕਿ ਅਕਾਲੀ ਸਿੱਖਾਂ ਦੀ ਬਜਾਏ ਚਕਰੈਲ ਜਾਂ ਮਿਲ ਵਰਤਨੀਏ ਉਸ ਦੇ ਵਿੱਚ ਦਖਲ ਅੰਦਾਜ਼ੀ ਕਰ ਰਹੇ ਨੇ। ਸਾਨੂੰ ਇਸ ਗੱਲ ਬਾਰੇ ਸੁਚੇਤ ਹੋਣਾ ਚਾਹੀਦਾ ਹੈ। ਅਕਾਲ ਤਖਤ ਦੀ ਪ੍ਰਬੰਧ ਅਤੇ ਉਸ ਦਾ ਜੋ ਕਾਰਜ ਹੈ, ਕਾਰਜ ਖੇਤਰ ਹੈ, ਉਸ ਨੂੰ ਸਿਰਫ ਚਲਾਉਣ ਵਾਸਤੇ ਅਕਾਲੀ ਸਿੱਖ ਹੀ ਉਹ ਸਾਰਾ ਪ੍ਰਬੰਧ ਕਰ ਸਕਦੇ ਨੇ। ਤਾਂ ਹੀ ਜਿਹੜਾ ਅਕਾਲ ਤਖਤ ਸਾਹਿਬ ਦੀ ਜੋ ਭੂਮਿਕਾ ਹੈ ਜਾਂ ਜੋ ਇਸ ਦਾ ਪ੍ਰਭਾਵ ਹੈ ਉਹ ਬਣਿਆ ਰਹੇਗਾ। ਇੱਦਾਂ ਨਹੀਂ ਹੋ ਸਕਦਾ ਵੀ ਅਕਾਲੀ ਬਾਣਾ ਵੀ ਪਾਇਆ ਹੋਵੇ ਤੇ ਕਵੇ ਮੈਂ ਵੋਟਾਂ ਵੀ ਲੜਨੀਆਂ ਨੇ। ਇੱਦਾਂ ਨਹੀਂ ਹੋ ਸਕਦਾ ਕਵੇ ਵੀ ਮੈਂ ਅਕਾਲ ਤਖਤ ਸਾਹਿਬ ਤੇ ਵੀ ਰਹਿਣਾ ਹੈ ਤੇ ਦਿੱਲੀ ਤਖਤ ਦੇ ਮਤਹਿਤ ਵੀ ਰਹਿਣਾ ਹੈ। ਨਹੀਂ, ਜਿਹੜਾ ਦੁਨਿਆਵੀ ਤੌਰ ਤੇ ਵੀ ਵੇਖੀਏ, ਜਿਹੜਾ ਇੱਕ ਦੇਸ਼ ਦਾ ਅੰਬੈਸਡਰ ਹੁੰਦਾ ਹੈ, ਜਿਵੇਂ ਭਾਰਤ ਦਾ ਅੰਬੈਸਡਰ ਅਮਰੀਕਾ ਦੇ ਵਿੱਚ ਹੋਵੇ ਤੇ ਉਹ ਕਵੇ ਵੀ ਮੈਂ ਅਮਰੀਕਾ ਦੇ ਮਤਹਿਤ ਵੀ ਰਹਿਣਾ ਹੈ ਤੇ ਭਾਰਤ ਦੇ ਮਤਹਿਤ ਵੀ ਰਹਿਣਾ ਹੈ, how is it possible? ਇੱਦਾਂ ਕਿੱਦਾਂ ਹੋ ਸਕਦਾ ਹੈ? ਸੋ ਇਹ ਕੁਝ ਰਾਜਨੀਤਿਕ ਗੱਲਾਂ ਨੇ ਜੋ ਸਾਨੂੰ ਅੱਜ ਸਮਝਣ ਦੀ ਲੋੜ ਹੈ। ਦੂਸਰੀ ਇੱਕ ਬਹੁਤ ਜ਼ਰੂਰੀ ਮੈਂ ਬੇਨਤੀ ਕਰ ਦਵਾਂ, ਸਾਡੇ ਬਹੁਤ ਬੰਦੇ ਇੱਦਾਂ ਅੱਜ ਕੱਲ੍ਹ ਸੋਚਦੇ ਨੇ ਵੀ ਆਪਣੇ ਫਾਇਦੇ ਲਈ ਰਾਜਨੀਤਿਕ ਪਾਰਟੀਆਂ ਦੇ ਨਾਲ ਮਿਲ ਜੁਲ ਰੱਖਦੇ ਨੇ, ਚਾਹੇ ਵੋਟਾਂ ਲੜਦੇ ਨੇ, ਆਪਣੇ ਫਾਇਦੇ ਲੈਂਦੇ ਨੇ ਉੱਥੋਂ, ਆਪਣੇ ਵਾਸਤੇ ਇੰਡੀਪੈਂਡੈਂਟਲੀ ਆਪਣੀਆਂ ਜਾਇਦਾਦਾਂ ਬਣਾਉਂਦੇ ਨੇ, ਆਪਣੇ ਬੱਚਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਸੈੱਟ ਕਰਦੇ ਨੇ ਅਤੇ ਲੋਕਾਂ ਨੂੰ ਕਹਿੰਦੇ ਨੇ, ਜੇ ਕੋਈ ਕਹਿੰਦਾ ਹੈ ਤੇ ਉਹਨੂੰ ਕਹਿੰਦੇ ਨੇ ਵੀ ਰਾਜਨੀਤੀ ਕਿਉਂ ਨਾ ਕਰੀਏ, ਮਹਾਰਾਜ ਨੇ ਕਿਹਾ ਹੈ ਕਿ ਤੁਸੀਂ ਮੀਰੀ ਦੀ ਰਾਜਨੀਤੀ ਕਰਨੀ ਹੈ। ਇਹ ਕੋਈ ਮੀਰੀ ਦੀ ਰਾਜਨੀਤੀ ਨਹੀਂ ਹੈ। ਇੰਡੀਅਨ ਵੋਟ ਪੋਲਿਟਿਕਸ ਦੇ ਤਹਿਤ ਵੋਟਾਂ ਲੜਨੀਆਂ, ਜਗੀਰਾਂ ਬਣਾਉਣੀਆਂ, ਜਾਇਦਾਦਾਂ ਬਣਾਉਣੀਆਂ ਕੋਈ ਮੀਰੀ ਦੀ ਰਾਜਨੀਤੀ ਨਹੀਂ ਹੈ। ਮੀਰੀ ਚਾਹੇ ਰਾਜਨੀਤੀ ਇਸ ਤੋਂ ਉੱਪਰ ਹੈ, ਰਾਜਨੀਤੀ ਹੈ ਕਿ ਰਾਜ ਨੂੰ ਕਿਵੇਂ ਕਰਨਾ ਹੈ, ਕਿਵੇਂ ਸੰਭਾਲਣਾ ਹੈ, ਚਾਹੇ ਦੂਸਰੇ ਰਾਜਾਂ ਦੇ ਜੋ ਸਾਡੇ ਉੱਪਰ ਗਲਬਾ ਪਾਉਣ ਦੀ ਕੋਸ਼ਿਸ਼ ਹੈ ਉਸ ਤੋਂ ਕਿਵੇਂ ਬਚਣਾ ਹੈ, ਉਸ ਦੇ ਲਈ ਵਿਉਂਤਬੰਦੀ ਕਰਨੀ ਅਤੇ ਸਹੀ ਫੈਸਲਾ ਲੈ ਕਰਕੇ ਜਿਹੜੀ ਸੰਗਤ ਹੈ, ਚਾਹੇ ਜਿਹੜੇ ਇਲਾਕੇ ਦੇ ਲੋਕ ਨੇ, ਚਾਹੇ ਜਿਹੜਾ ਸਮਾਜ ਦਾ ਢਾਂਚਾ ਹੈ, ਉਸ ਨੂੰ ਸੁਚੇਤ ਕਰਨਾ, ਇਹ ਰਾਜਨੀਤੀ ਹੈ। ਖਾਲੀ ਇੰਡੀਅਨ ਵੋਟ ਪੋਲਿਟਿਕਸ ਦਾ ਦਾਇਰਾ ਹੀ ਉਸ ਦੀ ਕੋਈ ਹੱਦਬੰਦੀ ਨਹੀਂ ਹੈ, ਕਿਉਂਕਿ ਇਹ 50-70 ਸਾਲ ਤੋਂ ਇੰਡੀਅਨ ਵੋਟ ਪੋਲਿਟਿਕਸ ਚੱਲ ਰਹੀ ਹੈ। ਆਪਾਂ ਵੋਟ ਪਾਉਂਦੇ ਹਾਂ, ਉਹ ਬੰਦਾ ਚੁਣਿਆ ਜਾਂਦਾ ਹੈ, ਉਹ ਕੁਛ ਕਰਦਾ ਨਹੀਂ, ਅਗਲੀ ਵਾਰ ਫਿਰ ਆਪਾਂ ਦੂਸਰੇ ਨੂੰ ਵੋਟ ਪਾਉਂਦੇ ਹਾਂ, ਉਹ ਆ ਜਾਂਦਾ ਏ, ਉਹ ਵੀ ਨਹੀਂ ਕੁਛ ਕਰਦਾ, ਫਿਰ ਅਸੀਂ ਸੋਚਦੇ ਨਹੀਂ ਪਹਿਲਾਂ ਹੀ ਚੰਗਾ ਸੀਗਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਆਪਾਂ ਨੂੰ 70-75 ਸਾਲ ਹੋ ਚੁੱਕੇ ਨੇ। ਇਸ ਦੇ ਵਿੱਚੋਂ ਜੇ ਕੁਝ ਨਿਕਲਿਆ ਤੇ ਤੁਸੀਂ ਸਾਰੇ ਸਿਆਣੇ ਹੋ, ਦੱਸ ਸਕਦੇ ਹੋ ਵੀ ਅਸੀਂ ਆਹ ਚੀਜ਼ ਹਾਸਲ ਕੀਤੀ। ਸਗੋਂ ਜਿਹੜਾ ਕੁਝ ਸੀਗਾ ਉਹ ਵੀ ਅੱਜ ਹਾਸ਼ੀਏ ਤੇ ਚਲਾ ਗਿਆ ਹੈ। ਸੋ ਇਸ ਲਈ ਇਹਦੇ ਬਾਰੇ ਧਿਆਨ ਦੇਣ ਦੀ ਲੋੜ ਹੈ ਅਤੇ ਇਹ ਬਹੁਤ ਜ਼ਰੂਰੀ ਹੈ ਕਿ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਅਕਾਲੀ ਸਿੱਖ ਕਰਨ, ਅਤੇ ਜਿਹੜੇ ਚਕਰੈਲ ਅਤੇ ਜਿਹੜੇ ਮਿਲਵਰਤਨੀਏ ਨੇ ਉਹ ਉਸ ਦੇ ਮਾਤਹਿਤ ਰਹਿਣ, ਪਰ ਉਸ ਦੀ ਡਿਸੀਜਨ ਮੇਕਿੰਗ ਦੇ ਵਿੱਚ ਚਾਹੇ ਪ੍ਰਬੰਧ ਦੇ ਵਿੱਚ ਦਖਲ ਨਾ ਦੇਣ। ਤੇ ਜੇ ਦੇਣਾ ਹੈ ਤੇ ਫਿਰ ਉਸ ਦੀਆਂ ਜਿੰਨੀਆਂ ਵੀ ਸ਼ਰਤਾਂ ਨੇ ਉਹ ਪੂਰੀਆਂ ਕਰਨ। ਅਕਾਲੀ ਸਿੱਖ ਦੀਆਂ ਸ਼ਰਤਾਂ ਪੂਰੀਆਂ ਕਰਕੇ ਅਕਾਲੀ ਬਣ ਜਾਣ ਤੇ ਫਿਰ ਇਸ ਦੇ ਬਾਰੇ ਮਤਲਬ ਅਗਲੀ ਜਿਹੜੀ ਗੱਲ ਹੈ ਹੋ ਸਕਦੀ ਹੈ। ਸੋ ਇਹ ਕੁਝ ਕੁ ਬੇਨਤੀਆਂ ਸਨ, ਕੁਝ ਕੁ ਗੱਲਾਂ ਨਵੀਆਂ ਹੋ ਸਕਦੀਆਂ ਨੇ। ਤਕਰੀਬਨ ਸਾਰੇ ਸਿੰਘ ਜਿਹੜੇ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ, ਕਿਉਂਕਿ ਉਹ ਲੰਮੇ ਸਮੇਂ ਤੋਂ ਦਲਾਂ ਪੰਥਾਂ 'ਚ ਵਿਚਰਦੇ ਨੇ, ਉਹ ਕਾਫੀ ਗੱਲਾਂ ਤੋਂ ਜਾਣੂ ਹੋਣਗੇ। ਮੈਨੂੰ ਉਮੀਦ ਹੈ ਕਿ ਉਹ ਕਾਫੀ ਗੱਲਾਂ ਤੋਂ ਜਾਣੂ ਹੋਣਗੇ। ਸੋ ਇਹ ਸਾਨੂੰ ਆਪਣੇ ਸੰਵਿਧਾਨ ਦੇ ਪ੍ਰਤੀ, ਆਪਣਾ ਜਿਹੜਾ ਗੁਰੂ ਨੇ ਸਾਨੂੰ ਬਣਾ ਕੇ ਦਿੱਤਾ ਹੈ ਸੰਵਿਧਾਨ, ਜੋ ਸਾਡੀ ਮਰਿਆਦਾ ਹੈ ਉਸ ਦੇ ਪ੍ਰਤੀ ਸੁਚੇਤ ਹੋਣ ਦੀ ਲੋੜ ਹੈ। ਜੋ ਸਤਿਗੁਰੂ ਸਾਹਿਬ ਜੀ ਨੇ ਮੀਰੀ ਦੀ ਰਾਜਨੀਤੀ ਸਾਨੂੰ ਬਖਸ਼ਿਸ਼ ਕੀਤੀ ਹੈ ਉਸ ਨੂੰ ਪੜ੍ਹਨ ਦੀ ਲੋੜ ਹੈ, ਉਸ ਦੇ ਬਾਰੇ ਵਿਚਾਰਨ ਦੀ ਲੋੜ ਹੈ। ਗੁਰਬਿਲਾਸ ਪਾਤਸ਼ਾਹੀ ਛੇਵੀਂ ਦੇ ਵਿੱਚ ਮਹਾਰਾਜ ਜੀ ਦੇ ਜੀਵਨ ਬਾਰੇ ਅਤੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਬਾਰੇ ਕਾਫੀ ਵਿਸਤਾਰ ਦੇ ਨਾਲ ਜੋ ਹੈ ਉਹ ਦੱਸਿਆ ਗਿਆ ਹੈ। ਕਵੀ ਰਾਜ ਭਾਈ ਸੰਤੋਖ ਸਿੰਘ ਜੀ ਉਹਨਾਂ ਨੇ ਕਾਫੀ ਇਸ ਦੇ ਬਾਰੇ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਹੈ। ਪੰਥ ਪ੍ਰਕਾਸ਼, ਗੁਰਬਿਲਾਸ ਪਾਤਸ਼ਾਹੀ ਦਸਵੀਂ, ਹੋਰ ਜਿੰਨੇ ਵੀ ਸਾਡੇ ਪੁਰਾਤਨ ਸਰੋਤ ਨੇ, ਸਾਡੇ ਪੁਰਾਤਨ ਗ੍ਰੰਥ ਨੇ, ਉਹ ਸਾਨੂੰ ਪੜ੍ਹਨ ਦੀ ਲੋੜ ਹੈ। ਬਹੁਤ ਜ਼ਰੂਰੀ ਹੈ ਕਿ ਉਹ ਅਸੀਂ ਪੜ੍ਹੀਏ, ਬਜਾਏ ਇਸ ਦੇ ਕਿ ਜੋ ਵੈਸਟ ਨੇ ਚਾਹੇ ਗੋਰਿਆਂ ਨੇ ਸਾਨੂੰ ਪੜ੍ਹਾਇਆ ਹੈ, ਚਾਹੇ ਪੜ੍ਹਾ ਰਹੇ ਨੇ, ਚਾਹੇ ਪੜ੍ਹਾਉਣ ਵਾਲੇ ਨੇ ਆਉਣ ਵਾਲੇ ਬੱਚਿਆਂ ਨੂੰ, ਉਸ ਤੋਂ ਪਹਿਲਾਂ ਆਪਾਂ ਆਪਣੇ ਗ੍ਰੰਥਾਂ ਦਾ ਅਧਿਐਨ ਕਰੀਏ। ਇਹ ਬਹੁਤ ਜ਼ਰੂਰੀ ਗੱਲ ਹੈ। ਜਿਹੜੀਆਂ ਵੀ ਸੱਭਿਅਤਾਵਾਂ ਆਪਣੇ ਆਪ ਨੂੰ ਸਾਬਤ ਕਰਦੀਆਂ ਨੇ, ਉਹ ਆਪਣਾ ਇਤਿਹਾਸ ਆਪ ਲਿਖਦੀਆਂ ਨੇ ਤੇ ਆਪ ਪੜ੍ਹਦੀਆਂ ਨੇ ਆਪਣੇ ਬਜ਼ੁਰਗਾਂ ਦਾ ਇਤਿਹਾਸ। ਜਿਹੜਾ ਕਿਸੇ ਨੇ ਪੜ੍ਹਾਉਣਾ ਹੈ ਉਹਨੇ ਆਪਣੇ ਹਿਸਾਬ ਨਾਲ ਪੜ੍ਹਾਉਣਾ ਹੈ। ਉਹ ਅੰਗਰੇਜ਼ਾਂ ਦੀ ਪੜ੍ਹਾਈ ਅਸੀਂ ਦੇਖ ਚੁੱਕੇ ਹਾਂ ਕਿ ਜਿਹੜੀ 200 ਸਾਲ ਦੇ ਵਿੱਚ ਸਾਡੇ ਬੰਦੇ ਜਿਹੜੇ ਤਿਆਰ ਹੋਏ ਨੇ, ਉਹ ਸਾਡੀ ਗੱਲ ਵੀ ਵੈਸਟ ਦੇ ਹਿਸਾਬ ਨਾਲ ਹੀ ਕਰਦੇ ਨੇ। ਸੋ ਸਾਨੂੰ ਲੋੜ ਹੈ ਕਿ ਜੋ ਸਤਿਗੁਰੂ ਨੇ ਸਾਨੂੰ ਪਰੰਪਰਾ ਬਖਸ਼ਿਸ਼ ਕੀਤੀ ਹੈ ਉਸ ਤੇ ਪਹਿਰਾ ਦਈਏ, ਉਸ ਨੂੰ ਵਾਚੀਏ, ਉਸ ਨੂੰ ਪੜ੍ਹੀਏ, ਉਸ ਨੂੰ ਵਿਚਾਰੀਏ ਅਤੇ ਸੰਵਾਦ ਕਰੀਏ ਵੱਧ ਤੋਂ ਵੱਧ ਆਪਸ ਦੇ ਵਿੱਚ ਬੈਠ ਕਰਕੇ। ਇਹ ਸਮਾਂ ਦੇਖੋ ਬਹੁਤ ਜ਼ਿਆਦਾ ਜਿਹੜਾ ਹੈ ਇਹ ਉਤਾਰ ਚੜ੍ਹਾਅ ਵਾਲਾ ਹੈ। ਦੁਨੀਆ ਦੇ ਵਿੱਚ ਕਈ ਵੱਡੀਆਂ ਜੰਗਾਂ ਹੋ ਰਹੀਆਂ ਨੇ, ਕਈ ਹੋਣ ਦੀ ਸੰਭਾਵਨਾ ਹੈ ਅਤੇ ਕਈ ਛੋਟੀਆਂ-ਮੋਟੀਆਂ ਝੜਪਾਂ ਲਗਾਤਾਰ ਚੱਲ ਰਹੀਆਂ ਨੇ। ਆ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਆਪਣੇ ਇਲਾਕੇ ਦੇ ਵਿੱਚ ਆਪਣਾ ਜਿਹੜਾ ਇਹ ਪੰਜਾਬ ਹੈ, ਰਾਜਸਥਾਨ ਦਾ ਬਾਰਡਰ ਹੈ, ਚਾਹੇ ਕਸ਼ਮੀਰ ਹੈ, ਇਹਦੇ ਵਿੱਚ ਜਿਹੜੀ ਹਲਚਲ ਹੋਈ ਹੈ ਉਹ ਦੇਖੀ ਹੈ। ਤੇ ਇੰਡੀਅਨ ਗੌਰਮੈਂਟ ਨੇ ਅਜੇ ਕਿਹਾ ਹੈ ਕਿ ਜਿਹੜਾ ਉਹ ਆਪਰੇਸ਼ਨ ਅਸੀਂ ਚਲਾ ਰਹੇ ਸੀ ਉਹ ਅਜੇ ਚੱਲ ਰਿਹਾ ਹੈ, ਉਹ ਖਤਮ ਨਹੀਂ ਹੋਇਆ, ਅਸੀਂ ਸਿਰਫ ਉਹਦੇ ਵਿੱਚ ਇੱਕ ਪੌਜ਼ ਆਇਆ ਹੈ।
ਸੋ ਬਿਲਕੁਲ ਹੀ ਆਰਾਮ ਦੇ ਨਾਲ ਬੈਠ ਜਾਣਾ ਵੀ ਹੁਣ ਸ਼ਾਇਦ ਬਿਲਕੁਲ ਸੁਖਾਵੇਂ ਮਾਹੌਲ ਆ ਗਏ ਨੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਕਿਸੇ ਨੂੰ ਕੋਈ ਡਰਾਉਣਾ ਸਾਡਾ ਮਕਸਦ ਨਹੀਂ ਹੈ, ਇਹ ਸਿਰਫ ਇੱਕ ਸੁਚੇਤ ਕਰਨ ਦਾ ਗੱਲ ਹੈ ਕਿ ਭਾਈ ਆਪਣੀ ਜ਼ਿੰਮੇਵਾਰੀ ਨੂੰ ਸਮਝੋ, ਅਵੇਸਲੇ ਨਾ ਹੋਵੋ, ਆਪਣੇ ਇਤਿਹਾਸ ਨੂੰ ਪੜ੍ਹੋ, ਆਪਣੀ ਪਰੰਪਰਾ ਤੇ ਪਹਿਰਾ ਦੇਵੋ ਅਤੇ ਸਮਝੋ ਕਿ ਸਾਡਾ ਕੀ ਫਰਜ਼ ਬਣਦਾ ਹੈ। ਗੁਰਮੁਖਾਂ ਦੇ ਨਾਲ ਬੈਠ ਕਰਕੇ ਵਿਚਾਰ ਵਟਾਂਦਰੇ ਗੋਸ਼ਟੀਆਂ ਕਰੋ ਤਾਂ ਸਤਿਗੁਰੂ ਕਿਰਪਾ ਕਰਨ, ਸਾਨੂੰ ਸੁਮੱਤ ਬਖਸ਼ਣ। ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਚੁਣੌਤੀਆਂ ਨੇ, ਉੱਥੇ ਸੰਭਾਵਨਾਵਾਂ ਵੀ ਬੜੀਆਂ ਨੇ। ਸਤਿਗੁਰੂ ਕਿਰਪਾ ਕਰਨ, ਪੰਥ ਨੂੰ ਆਪ ਸਤਿਗੁਰੂ ਸਾਹਿਬ ਜੀ ਇਹਨਾਂ ਰਾਵਾਂ ਦੇ ਉੱਤੇ ਤੋਰ ਕਰਕੇ ਮਹਾਰਾਜ ਆਪਣੇ ਚਰਨਾਂ ਦੇ ਨਾਲ ਲਾ ਕਰਕੇ ਆਉਣ ਵਾਲੇ ਸਮੇਂ ਦੇ ਜਿਹੜੇ ਪੈਂਡੇ ਨੇ ਉਹ ਤੈਅ ਕਰਾਉਣ, ਆਪਣੇ ਚਰਨਾਂ ਦੇ ਨਾਲ ਪ੍ਰੀਤੀ ਬਖਸ਼ਿਸ਼ ਕਰਨ। ਜਿਤਨੀਆਂ ਵੀ ਸੰਗਤਾਂ ਆਈਆਂ ਸਾਰੀਆਂ ਦਾ ਧੰਨਵਾਦ ਹੈ, ਜਿਤਨੇ ਸਿੰਘ ਆਏ ਸਾਰਿਆਂ ਦਾ ਧੰਨਵਾਦ ਹੈ। ਖਾਸ ਕਰਕੇ ਭਾਈ ਮਨਿੰਦਰ ਸਿੰਘ ਜੀ ਜਿਨ੍ਹਾਂ ਨੇ ਕੀਰਤਨ ਦੀ ਹਾਜ਼ਰੀ ਲਗਵਾਈ, ਦਾਸ ਦੇ ਨਾਲ ਸੇਵਾ ਵੀ ਨਿਭਾਉਂਦੇ ਨੇ। ਸਾਡੇ ਅਤੀ ਸਤਿਕਾਰਯੋਗ ਗਿਆਨੀ ਦਲਜੀਤ ਸਿੰਘ ਜੀ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਇੱਥੇ ਆਏ, ਜਥੇ ਦੇ ਨਾਲ ਵੀ ਚੱਲਦੇ ਨੇ। ਭਾਈ ਰਾਜਦੀਪ ਸਿੰਘ ਜੀ ਜਿਹੜੇ ਸਾਡੇ ਨਾਲ ਚੱਲਦੇ ਨੇ, ਸਾਡੇ ਭਾਜੀ ਬਾਊ ਭਾਜੀ ਤੇ ਯਾਦਵਿੰਦਰ ਸਿੰਘ ਜੀ ਜਿਹੜੇ ਕੈਮਰੇ ਤੇ ਵਰਕ ਕਰਦੇ ਨੇ, ਬਲਜੀਤ ਸਿੰਘ ਅਤੇ ਹੋਰ ਜਿੰਨੇ ਵੀ ਸਿੰਘ ਨੇ ਸਾਰਿਆਂ ਦੇ, ਗਿਆਨੀ ਜੀ ਪਿੱਛੇ ਮਹਾਂਕਾਲ ਜੀ ਬਾਬਾ ਜੀ ਬੈਠੇ ਨੇ, ਇਹਨਾਂ ਦਾ ਧੰਨਵਾਦ ਹੈ। ਬਾਬਾ ਜੀ ਨੇ ਪ੍ਰਬੰਧ ਕੀਤਾ ਹੈ, ਨਿਹੰਗ ਸਿੰਘ ਫੌਜਾਂ ਨੇ ਇੱਥੋਂ ਤੁਹਾਡੇ ਨਗਰ ਤੋਂ, ਇਹਨਾਂ ਦਾ ਬਹੁਤ ਧੰਨਵਾਦ ਹੈ। ਜਥੇ ਦੇ ਨਾਲ ਵੀ ਸੇਵਾਵਾਂ ਨਿਭਾਉਂਦੇ ਨੇ ਤੇ ਗਾਂਹ ਵੀ ਮੇਰੀ ਸਾਰਿਆਂ ਸਿੰਘਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ, ਭਾਈ ਆਪਾਂ ਸਾਰੇ ਇਕੱਤਰ ਹੋਈਏ ਤੇ ਰਲ ਮਿਲ ਕਰਕੇ, ਕਿਉਂਕਿ ਇਹ ਬਹੁਤ ਲੋੜ ਹੈ ਵੀ ਅੱਜ ਆਪਾਂ ਆਪੋ ਆਪਣੇ ਇਲਾਕਿਆਂ ਦੇ ਵਿੱਚ ਜਥੇਬੰਦ ਹੋਈਏ, ਕਿਉਂਕਿ ਕੱਲ੍ਹ ਨੂੰ ਸਾਡੀ ਬਾਤ ਕਿਸੇ ਨੇ ਨਹੀਂ ਪੁੱਛਣੀ, ਆਪਾਂ ਇੱਕ ਦੂਜੇ ਦੇ ਹੀ ਕੰਮ ਆਉਣਾ ਹੈ। ਸੋ ਇਸ ਲਈ ਸਾਰਿਆਂ ਨੂੰ ਇਕੱਤਰ ਹੋਣ ਦੀ ਲੋੜ ਹੈ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਦੀ ਸਾਂਝ ਪਾਓ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।